Faridkot Kotkapura road ਤੇ prime location ਤੇ ਪਈ ਨਗਰ ਕੌਂਸਲ ਦੀ ਜਗ੍ਹਾ ਤੇ ਪਿਛਲੀ ਕਾਂਗਰਸ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਇਸ ਜਗ੍ਹਾ ਤੇ ਕਾਬਜ਼ ਹੋਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਅਕਾਲੀ ਦਲ ਦੇ ਵਿਰੋਧ ਦੇ ਚਲਦਿਆਂ ਉਹ ਕਾਮਯਾਬ ਨਹੀਂ ਹੋ ਸਕੇ। ਪਰ ਹੁਣ ਸੱਤਾਧਾਰੀ ਪਾਰਟੀ ਦੇ ਆਗੂਆਂ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਰੋੜਾਂ ਰੁਪਏ ਦੀ ਇਸ ਪ੍ਰਾਪਰਟੀ ਨੂੰ ਹੜਪਿਆ ਜਾ ਸਕੇ। ਇਹ ਦੋਸ਼ ਲਗਾਏ ਹਨ Shiromani Akali Dal ਦੇ ਆਗੂ ਪਰਮਬੰਸ ਸਿੰਘ Bunty Romana ਨੇ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਨਗਰ ਕੌਂਸਲ ਦੇ ਕੌਂਸਲਰਾਂ ਨਾਲ ਮਿਲ ਕੇ ਇੱਕ ਸ਼ਿਕਾਇਤ ਪੱਤਰ ਡਿਪਟੀ ਕਮਿਸ਼ਨਰ ਮੈਡਮ ਪੂਨਮਦੀਪ ਕੌਰ ਨੂੰ ਸੌਂਪਿਆ ਹੈ।
ਅੱਜ ਡੀਸੀ ਸਾਹਿਬ ਨੂੰ ਮਿਲੇ ਆ। Faridkot ਕੋਟਕਪੂਰਾ ਮੇਨ ਰੋਡ ਤੇ ਸ਼ਹਿਰ ਦੇ ਅੰਦਰ ਮਿਊਨਿਸਪਲ ਕਮੇਟੀ ਦੇ ਹੱਦ ਦੇ ਅੰਦਰ ਮਿਊਨਿਸਪਲ ਕਮੇਟੀ ਦੀ ਇੱਕ ਬੜੀ ਪ੍ਰਾਈਮ ਪ੍ਰਾਪਰਟੀ ਪਈ ਹੈ, ਜਿਹੜੀ ਜਿਹਦੀ ਅੱਜ ਕੀਮਤ ਤਕਰੀਬਨ ਮਾਰਕੀਟ 'ਚ ਦਸ ਕਰੋੜ ਤੋਂ ਉੱਪਰ ਹੈ। ਵੇਕੈਂਟ ਪ੍ਰਾਪਰਟੀ ਪਈ ਸੀ ਮਿਊਨਿਸਪਲ ਕਮੇਟੀ ਦੀ। ਪਹਿਲਾਂ ਪਿਛਲੀ ਸਰਕਾਰ ਦੇ ਵਿੱਚ, ਕਾਂਗਰਸ ਦੀ ਸਰਕਾਰ ਦੇ ਵਿੱਚ, ਉਸ ਵੇਲੇ ਦੇ ਐਮਐਲਏ ਨੇ ਤੇ ਉਹਦੇ ਸਾਥੀਆਂ ਨੇ, ਕਿਉਂਕਿ ਉਹਨੂੰ ਤਾਂ ਅਲੀ ਬਾਬਾ ਕਹਿੰਦੇ ਸੀ, ਤੁਸੀਂ ਸਾਰੇ ਹੀ ਜਾਣਦੇ ਹੋ, ਉਸ ਵੇਲੇ ਦੇ ਐਮਐਲਏ ਤੇ ਉਹਦੇ ਸਾਥੀਆਂ ਨੇ ਉਹਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਪ੍ਰਾਈਮ ਪ੍ਰਾਪਰਟੀ ਹੈ, ਇਹਨੂੰ ਵਲ ਕੇ ਤੇ ਆਪਦਾ ਕੋਈ ਮੌਲ ਮੂਲ ਬਣਾਵਾਂਗੇ ਉੱਥੇ। ਉਦੋਂ ਵੀ Shiromani Akali Dal ਦੇ ਜਿਹੜੇ ਕਾਉਂਸਲਰ ਸੀ, ਸਾਡੇ ਪ੍ਰਧਾਨ ਸਾਹਿਬ, ਸਾਰੇ ਕਾਉਂਸਲਰਾਂ ਨੇ ਲੜ ਕੇ, ਸ਼ਹਿਰ ਵਾਸੀਆਂ ਨੇ ਰਲ ਕੇ ਉਹਦਾ ਕਬਜ਼ਾ ਰੋਕਿਆ ਸੀ ਤੇ ਮਿਊਨਿਸਪਲ ਕਮੇਟੀ ਨੇ ਆਪਦੇ ਕਬਜ਼ੇ ਅਧੀਨ ਉਹ ਦੁਬਾਰਾ ਪ੍ਰਾਪਰਟੀ ਲੈ ਲਈ ਸੀ। ਆ ਮਤਾ ਪਿਆ ਹੋਇਆ ਸਤਾਈ ਨੌ ਦੋ ਹਜ਼ਾਰ ਉੱਨੀ ਦਾ ਮਤਾ। ਮਿਊਨਿਸਪਲ ਕਮੇਟੀ ਨੇ ਉਹ ਪ੍ਰਾਪਰਟੀ ਆਪਦੇ ਕਬਜ਼ੇ ਅਧੀਨ ਲਈ। ਉਸ ਤੋਂ ਬਾਅਦ ਡਿਪਟੀ ਡਾਇਰੈਕਟਰ ਕੋਲੇ ਇਹ ਬੰਦਿਆਂ ਨੇ ਇੱਕ ਝੂਠਾ ਸੱਚਾ ਕੇਸ ਦਾਇਰ ਕੀਤਾ, ਜਿਹੜਾ ਕੇਸ ਡਿਪਟੀ ਡਾਇਰੈਕਟਰ ਦੀ ਅਦਾਲਤ ਵੱਲੋਂ ਖਾਰਜ ਕਰ ਦਿੱਤਾ ਗਿਆ, ਮਿਊਨਿਸਪਲ ਕਮੇਟੀ ਦੇ ਹੱਕ ਦੇ ਵਿੱਚ ਕਰ ਦਿੱਤਾ ਗਿਆ। ਉਸ ਤੋਂ ਬਾਅਦ ਮਿਊਨਿਸਪਲ ਕਮੇਟੀ ਨੇ ਇੱਕ ਹੋਰ ਪੱਤਰ ਲਿਖ ਕੇ,
ਸਰ, ਇਹ ਕੇਸ ਕਿਹਦੇ ਵੱਲੋਂ ਦਾਇਰ ਕੀਤਾ ਗਿਆ ਸੀ, ਜਿਹੜਾ ਤੁਸੀਂ ਗੱਲ ਕਰਦੇ ਕਿ ਇੱਕ ਕੇਸ ਦਾਇਰ ਜਿਹੜਾ ਖਾਰਜ ਹੋਇਆ?
ਜਿਹੜਾ ਕੇਸ ਜਿਹੜੇ ਕਬਜ਼ਾਕਾਰੀ ਸੀ ਜੀ, ਕਾਂਗਰਸ ਦੇ ਉਸ ਵੇਲੇ ਦੇ ਲੀਡਰ ਸੀ, ਉਹਨਾਂ ਵੱਲੋਂ ਦਾਇਰ ਹੋਇਆ ਸੀ। ਉਸ ਤੋਂ ਬਾਅਦ ਜਿਹੜੀ ਮੈਂ ਤੁਹਾਨੂੰ ਗੱਲ ਅੱਗੇ ਦੱਸ ਰਿਹਾ ਸੀ, ਪ੍ਰਮੁੱਖ ਸਕੱਤਰ ਨੂੰ, ਪ੍ਰਮੁੱਖ ਸਕੱਤਰ ਸਥਾਨਕ ਸਰਕਾਰਾਂ ਨੂੰ ਚਿੱਠੀ ਲਿਖੀ ਇੱਕ ਮਿਊਨਿਸਪਲ ਕਮੇਟੀ ਨੇ ਕਿ ਮਿਊਨਿਸਪਲ ਕਮੇਟੀ ਇਹਦੀ ਕਾਬਜ ਹੋ ਚੁੱਕੀ ਹੈ, ਕਬਜ਼ਾ ਅਸੀਂ ਲੈ ਲਿਆ ਤੇ ਇਹਨੂੰ ਖੁੱਲੀ ਬੋਲੀ ਰਾਹੀਂ ਸਾਨੂੰ ਓਪਨ ਆਕਸ਼ਨ ਦੇ ਵਿੱਚ ਵੇਚਣ ਦੀ ਮਨਜ਼ੂਰੀ ਦਿੱਤੀ ਜਾਵੇ। ਆ ਮਤਾ ਲੀਜ਼ ਤੇ ਦੇਣ ਦੀ ਜਾਂ ਵੇਚਣ ਦੀ ਸਾਨੂੰ ਮਨਜ਼ੂਰੀ ਦਿੱਤੀ ਜਾਵੇ। ਤੇ ਤਿੰਨ ਗਿਆਰਾਂ ਦੋ ਹਜ਼ਾਰ ਇੱਕੀ ਦਾ ਇਹ ਮਤਾ ਪਿਆ। ਅੱਜ ਵੀ ਉਹ ਜਿਹੜੀ ਪ੍ਰਾਪਰਟੀ ਹੈ ਉਹ ਮਿਊਨਿਸਪਲ ਕਮੇਟੀ ਕੋਲੇ ਹੈ।
ਮੈਂ ਇਹ ਸਵਾਲ ਹੁਣ ਤੁਸੀਂ ਦੇਖੋ, ਦੁਬਾਰਾ ਲੈਂਡ ਸ਼ਾਰਕਸ ਜਿਹਨੂੰ ਆਪਾਂ ਕਹਿ ਦਿੰਨੇ ਆ, ਭੂ ਮਾਫੀਆ ਜਿਹਨੂੰ ਕਹਿ ਦਿੰਨੇ ਆ, ਫੇਰ ਉਹਦੀ ਤੇ ਅੱਖਾਂ ਰੱਖ ਲੀਆਂ। ਮਿਊਨਿਸਪਲ ਕਮੇਟੀ ਦੀ ਪ੍ਰਾਪਰਟੀ ਤੇ ਉਹਦੇ ਤੇ ਮੀਟਰ ਲੱਗ ਗਿਆ ਪ੍ਰਾਈਵੇਟ ਬੰਦੇ ਦੇ ਨਾਂ ਦਾ। ਉਹ ਮੀਟਰ ਦੀ ਫੋਟੋ ਹੈਗੀ ਹੈ, ਫੋਟੋਆਂ ਸੀ ਆਪਣੇ ਕੋਲੇ।
ਚਲੋ ਕੋਈ ਨਹੀਂ, ਬਾਅਦ ਚ
ਮੈਂ ਡੀ ਸਾਹਿਬ ਨੂੰ ਦੇ ਕੇ ਆਇਆ ਜੀ, ਉਹ ਪ੍ਰਾਪਰਟੀਆਂ ਡੀ ਸਾਹਿਬ ਨੂੰ ਦੇਤੀਆਂ।
ਅੰਦਰ ਦੇ ਦੀ।
ਮੀਟਰ ਲੱਗ ਗਿਆ ਇੱਕ ਪ੍ਰਾਈਵੇਟ ਬੰਦੇ ਦੇ ਨਾਂ ਤੇ। ਪਹਿਲਾ ਸਵਾਲ ਮੇਰਾ ਇਹ, ਮਿਊਨਿਸਪਲ ਕਮੇਟੀ ਦੀ ਪ੍ਰਾਪਰਟੀ ਦੇ ਵਿੱਚ ਪ੍ਰਾਈਵੇਟ ਬੰਦੇ ਦਾ ਮੀਟਰ ਕਿਵੇਂ ਲੱਗ ਸਕਦਾ? ਕੀ ਫਿਜ਼ੀਕਲ ਵੈਰੀਫਿਕੇਸ਼ਨ ਪ੍ਰਾਪਰਟੀ ਦੀ ਨਹੀਂ ਹੁੰਦੀ? ਆ ਮੈਂ ਤੁਹਾਨੂੰ ਮੀਟਰ ਦਾ ਦੀ ਫੋਟੋ ਦਿਖਾ ਦਿੰਦਾ। ਕੀ ਪ੍ਰਾਪਰਟੀ ਦੀ ਵੈਰੀਫਿਕੇਸ਼ਨ ਨਹੀਂ ਹੁੰਦੀ ਕਿ ਇਹ ਬੰਦਾ ਉਸ ਪ੍ਰਾਪਰਟੀ ਦਾ ਮਾਲਕ ਕਾਬਜ ਹੈ ਜਿਹਦੇ ਅਸੀਂ ਮੀਟਰ ਲਾ ਕੇ ਦੇ ਰਹੇ ਹਾਂ? ਨੇਮ ਪਲੇਟ ਬੰਦੇ ਦੀ ਵੱਖਰੀ ਲੱਗ ਗਈ ਆ, ਉਹਨੇ ਆਪਦੀ ਨੇਮ ਪਲੇਟ ਲਾ ਲਈ ਉਹਦੇ ਤੇ, ਤੇ ਨੇਮ ਪਲੇਟ ਆ ਦੇਖ ਲਓ, ਮੈਂ ਤੁਹਾਨੂੰ ਜ਼ੂਮ ਕਰਕੇ ਵੀ ਦਿਖਾ ਦਿੰਦਾ। ਤੇ ਦਰਵਾਜ਼ਾ ਲਾ ਕੇ ਤੇ ਜਿੰਦਰਾ ਵੀ ਲਾਤਾ ਉਹਦੇ ਤੇ। ਸੋ ਮੈਂ ਇਹ ਪੁੱਛਦਾ ਕਿ ਇਹ ਬਿਜਲੀ ਬੋਰਡ ਦੇ ਕਿਹੜੇ ਮੁਲਾਜ਼ਮਾਂ ਦੀ ਮਿਲੀ ਭੁਗਤ ਸੀ ਆ ਦਰਵਾਜ਼ੇ ਨੂੰ ਜਿੰਦਰਾ, ਨਵਾਂ ਦਰਵਾਜ਼ਾ ਲਾ ਕੇ ਜਿੰਦਰਾ ਲਾਤਾ? ਕਰੋੜਾਂ ਰੁਪਈਆਂ ਦੀ ਪ੍ਰਾਪਰਟੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲੀ ਗੱਲ ਤਾਂ ਮੀਟਰ ਲਾਉਣ ਵੇਲੇ ਲਾਈਨਮੈਨ ਜਾ ਕੇ ਫਿਜ਼ੀਕਲੀ ਵੈਰੀਫਾਈ ਕਰਦਾ, ਤੇ ਮੇਰੀ ਜਾਣਕਾਰੀ ਮੁਤਾਬਕ ਲਾਈਨਮੈਨ ਨੇ ਦਸਤਖਤ ਨਹੀਂ ਕੀਤੇ ਮੀਟਰ ਲਾਉਣ ਤੇ। ਉੱਚ ਅਫਸਰਾਂ ਨੇ ਸਿਆਸੀ ਦਬਾਅ ਥੱਲੇ, ਸਾਡੇ ਕਾਉਂਸਲਰਾਂ ਨੂੰ ਵੀ ਫੋਨ ਆ ਰਹੇ ਆ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਉੱਚ ਅਧਿਕਾਰੀਆਂ ਦੇ, ਉੱਚ ਅਧਿਕਾਰੀਆਂ ਨੇ ਸਿਆਸੀ ਦਬਾਅ ਥੱਲੇ ਉੱਥੇ ਮੀਟਰ ਲਾਇਆ। ਮਿਊਨਿਸਪਲ ਕਮੇਟੀ ਦੀ ਪ੍ਰਾਪਰਟੀ 'ਚ ਇੱਕ ਪ੍ਰਾਈਵੇਟ ਬੰਦੇ ਦਾ ਮੀਟਰ ਲਾਇਆ। ਇੱਕ ਜਿੰਦਰਾ ਲਾਉਣ ਦਿੱਤਾ ਗਿਆ, ਨੇਮ ਪਲੇਟ ਲਾਉਣ ਦਿੱਤੀ ਗਈ। ਜਿਹੜੇ ਅਫਸਰਾਂ ਨੇ ਮਿਲੀ ਭੁਗਤ ਕਰਕੇ ਕਬਜ਼ਾ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਅਸੀਂ ਰਿਟ 'ਚ ਜਾਣ ਲੱਗੇ ਹਾਂ। ਮੈਂ ਮਿਊਨਿਸਪਲ ਕਮੇਟੀ ਦੇ ਈਓ ਸਾਹਿਬ ਨੂੰ ਵੀ ਦੱਸਣਾ ਚਾਹੁੰਦਾ, ਮੈਂ ਡੀ ਸਾਹਿਬ ਨੂੰ ਬੇਨਤੀ ਕਰਕੇ ਆਇਆ, ਇਹ ਸਾਡੀ ਸ਼ਹਿਰ ਦੀ ਪ੍ਰਾਪਰਟੀ ਹੈ, ਕਰੋੜਾਂ ਰੁਪਈਆਂ ਦੀ ਪ੍ਰਾਪਰਟੀ ਹੈ, ਕਿਸੇ ਨੂੰ ਕਬਜ਼ਾ ਨਹੀਂ ਕਰਨ ਦੇਵਾਂਗੇ। ਪਿਛਲੀ ਸਰਕਾਰ 'ਚ ਵੀ ਰੋਕਿਆ, ਇਸ ਸਰਕਾਰ 'ਚ ਵੀ ਰੋਕਾਂਗੇ। ਤੇ ਈਓ ਸਾਹਿਬ ਬੇਨਤੀ ਕਰਕੇ ਜਾਂ ਤਾਂ ਉਹ ਜਿੰਦਰਾ ਆਪਦਾ ਦੁਬਾਰਾ ਲਵਾਉਣ ਮਿਊਨਿਸਪਲ ਕਮੇਟੀ ਦਾ, ਮੀਟਰ ਹਟਵਾਉਣ ਉੱਥੋਂ, ਪਰਚਾ ਦਰਜ ਕਰਨ ਵਾਸਤੇ ਲਿਖਣ ਪੰਜਾਬ ਪੁਲਿਸ ਨੂੰ, ਜਿਨ੍ਹਾਂ ਨੇ ਮੀਟਰ ਲਾਇਆ ਉਹਨਾਂ ਦੇ ਖਿਲਾਫ ਵੀ, ਮਹਿਕਮੇ ਵਾਲਿਆਂ ਖਿਲਾਫ, ਜਿਨ੍ਹਾਂ ਦੇ ਨਾਂ ਤੇ ਲੱਗਿਆ ਉਹਨਾਂ ਦੇ ਖਿਲਾਫ ਵੀ।
ਇਹ ਕੀ ਇਹ ਪਹਿਲਾਂ ਵਾਲੇ ਵਿਅਕਤੀ ਜਿਹਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕੋਈ ਹੋਰ ਕਿਸੇ?
ਇਹ ਕੱਢੇ ਪੁਲਿਸ, ਹੁਣ ਸਾਰਾ ਕੁਝ ਮੈਂ ਪੁਲਿਸ ਦਾ ਕਰਕੇ ਦੇਣਾ, ਮੈਨੂੰ ਤਾਂ ਸਾਰਾ ਪਤਾ, ਮੇਰੇ ਕੋਲੇ ਤਾਂ ਰਿਕਾਰਡ ਹੈ।
ਇਹ ਇੱਥੇ ਵੀ ਨਾ ਪਝੱਤਰ ਪੱਚੀ ਚੱਲ ਰਿਹਾ Faridkot 'ਚ ਵੀ। ਬੰਦੇ ਉਹੀ ਹੈ, ਚਾਹੇ ਟੈਂਡਰ ਮੰਡੀਆਂ ਦੇ ਹੋਣ, ਚਾਹੇ ਲੇਬਰ ਦੇ ਹੋਣ, ਚਾਹੇ ਟਰੱਕਾਂ ਦੇ ਹੋਣ, ਚਾਹੇ ਭੂ ਮਾਫੀਆ ਹੋਵੇ, ਬੰਦੇ ਉਹੀ ਹੈ। ਪਿਛਲੀ ਸਰਕਾਰ 'ਚ ਉਹਨਾਂ ਨੂੰ ਪੰਜੇ ਵਾਲਿਆਂ ਦੀ ਛਤਰ ਛਾਇਆ ਸੀ ਤੇ ਐਤਕੀ ਝਾੜੂ ਵਾਲਿਆਂ ਦੀ ਆ ਗਈ। ਕੰਮ ਪਝੱਤਰ ਪੱਚੀ ਚੱਲ ਰਿਹਾ ਹੈ, ਸੇਮ ਟੂ ਸੇਮ ਬੰਦੇ। ਤੁਹਾਨੂੰ ਕਿਹੜਾ ਨਹੀਂ ਪਤਾ ਯਾਰ, ਮੇਰੇ ਮੂੰਹ ਤੋਂ ਕਹਾਉਣੇ ਹੋ, ਕੈਮਰੇ ਦੇ ਮਗਰ ਖੜ ਕੇ ਆਪ ਹੱਸੀ ਜਾਂਦੇ ਹੋ ਤੁਸੀਂ। ਬਚਾਓ ਨਾ ਸ਼ਹਿਰ ਦੀਆਂ ਪ੍ਰਾਪਰਟੀਆਂ ਨੂੰ, ਸਾਰਿਆਂ ਨੂੰ ਹਿੰਮਤ ਕਰਨੀ ਚਾਹੀਦੀ ਹੈ। ਮੈਂ ਈਓ ਸਾਹਿਬ ਨੂੰ ਬੇਨਤੀ ਕਰਦਾ, ਜਾਂ ਤਾਂ ਇਹਦੇ ਤੇ ਕਾਰਵਾਈ ਕਰਨ, ਨਹੀਂ ਤਾਂ ਫਿਰ ਰਿਟ ਭੁਗਤਣ ਵਾਸਤੇ ਤਿਆਰ ਰਹਿਣ। ਹਾਈ ਕੋਰਟ ਦੀਆਂ ਪੌੜੀਆਂ ਜਦੋਂ ਚੜ੍ਹਨੀਆਂ ਪਈਆਂ ਨਾ ਈਓ ਸਾਹਿਬ, ਤੇ ਉਦੋਂ ਫਿਰ ਮੁੜ ਕੇ ਕਿਸੇ ਨੇ ਜਿਨ੍ਹਾਂ ਨੇ ਤੁਹਾਨੂੰ ਟੈਲੀਫੋਨ ਕੀਤੇ, ਇਹਨਾਂ ਨੇ ਵਕੀਲ ਵੀ ਨਹੀਂ ਕਰਕੇ ਦੇਣਾ। ਸੋ ਇਸ ਮਸਲੇ 'ਚ ਅਸੀਂ ਅੱਜ ਡੀਸੀ ਸਾਹਿਬ ਨੂੰ ਮਿਲੇ ਸੀ। ਡੀਸੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਜਿਨ੍ਹਾਂ ਨੇ ਗਲਤੀ ਕੀਤੀ ਹੈ, ਗੁਨਾਹ ਕੀਤਾ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।